ਹੈਲੋ एवਰੀਵਨ, ਅੱਜ ਆਪਾਂ ਪੜਾਂਗੇ ਸਿੱਖਿਆਦਾਇਕ ਕਹਾਣੀ ਸਿਆਣਾ ਕਬੂਤਰ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇੱਕ ਵਾਰ ਕੁਝ ਕਬੂਤਰ ਸ਼ਿਕਾਰੀ ਦੇ ਜਾਲ ਵਿੱਚ ਫਸ ਗਏ। ਹਰ ਇੱਕ ਕਬੂਤਰ ਨੇ ਜਾਲ ਵਿੱਚੋਂ ਨਿਕਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕੋਈ ਵੀ ਸਫਲ ਨਾ ਹੋਇਆ। ਉਹ ਉਦਾਸ ਹੋ ਗਏ। ਜਾਲ ਵਿੱਚ ਇੱਕ ਸਿਆਣਾ ਕਬੂਤਰ ਵੀ ਸੀ। ਉਸ ਨੇ ਕਬੂਤਰਾਂ ਨੂੰ ਸਮਝਾਇਆ ਕਿ ਉਹਨਾਂ ਨੂੰ ਇਕੱਠਿਆਂ ਮਿਲ ਕੇ ਜ਼ੋਰ ਲਾਉਣਾ ਚਾਹੀਦਾ ਹੈ। ਉਹਨਾਂ ਨੇ ਇਸੇ ਤਰ੍ਹਾਂ ਕੀਤਾ। ਇਕੱਠਿਆਂ ਜ਼ੋਰ ਲਾਉਣ 'ਤੇ ਕਬੂਤਰ ਜਾਲ ਸਮੇਤ ਉੱਡ ਗਏ। ਸ਼ਿਕਾਰੀ ਇਹ ਦੇਖ ਕੇ ਬਹੁਤ ਹੈਰਾਨ ਹੋਇਆ। ਸਾਰੇ ਕਬੂਤਰ ਉੱਥੇ ਉਤਰ ਗਏ ਜਿੱਥੇ ਸਿਆਣੇ ਕਬੂਤਰ ਦਾ ਦੋਸਤ ਚੂਹਾ ਰਹਿੰਦਾ ਸੀ। ਚੂਹੇ ਨੇ ਆਪਣੇ ਤੇਜ਼ ਦੰਦਾਂ ਨਾਲ ਜਾਲ ਨੂੰ ਕੱਟ ਦਿੱਤਾ। ਕਬੂਤਰ ਆਜ਼ਾਦ ਹੋ ਗਏ। ਕਬੂਤਰ ਨੇ ਕਬੂਤਰਾਂ ਨੇ ਚੂਹੇ ਦਾ ਧੰਨਵਾਦ ਕੀਤਾ। ਸਿੱਖਿਆ: ਏਕਤਾ ਵਿੱਚ ਬਲ ਹੈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।